Tchau! É. ਕਿਤੇ ਭਾਗੀ 49 ਦਾ ਮੋਰਾ ਹੋਇਆ ਕੋਈ ਕਾਹਦਾ ਦਸਤਾਨਾ ਦੇਖਣ ਨੂੰ ਉੱਤਰੇ ਨਾਲ ਘਰ ਕੇ ਵਾਪਸ ਆਇਆ ਕਿੱਦਾਂ ਰਿਹਾ ਜੀ ਬਾਏ ਗੁਰਜੀ ਦਾ ਖਾਲਸਾ ਬਾਏ ਗੁਰਜੀ ਕੀ ਫਤਿਹ ਸਾਚਕਾਂਢ ਸ਼੍ਰੀ ਹਜੂਰ ਸਾਹਿਬ ਜਥਾ ਕਮੇਟੀ ਵਾਲੋਂ ਅਤੇ ਰਾਸ਼ਟਰੀ ਆ ਸਿੱਖ ਸੰਗਤ ਵਾਲੋਂ ਜਿਹੜਾ ਜਥਾ 20 ਤਰੀਕ ਨੂੰ ਹਜੂਰ ਸਾਹਿਬ ਦੀ ਯਾਤਰਾ ਤੇ ਗਿਆ ਸੀ ਉਹ ਅੱਜ ਲੁਧਿਆਣਾ ਰੇਲਵੇ ਸਟੇਸ਼ਨ ਤੇ ਪਹੁੰਚਿਆ ਜਿਹੜੀਆਂ ਸੰਗਤਾਂ ਨੇ ਜਿਵੇਂ ਆਖਦੇ ਆ ਬਾਇਕੋੜੀ ਜਗਾ ਖਾਲਸਾ ਬਾਇਕੋੜੀ ਦੀ ਕੀਫਤ ਦੇ ਦਰਸ਼ਨ ਦੇਖ ਜੀਵਾ ਗੁਰ ਤੇਰਾ ਪੂਰਨ ਕਰਮ ਹੋਏ ਪ੍ਰਭ ਮੇਰਾ ਅੱਜ ਅਸੀਂ ਸੱਚਖੰਡ ਸ੍ਰੀ ਹਜੂਰ ਸਾਹਿਬ ਜੱਥਾ ਕਮੇਟੀ ਵੱਲੋਂ ਜੋ ਕਿ 20 ਤਰੀਕ ਨੂੰ ਜੱਥਾ ਗਿਆ ਸੀ ਸੱਚਖੰਡ ਸ੍ਰੀ ਹਜੂਰ ਸਾਹਿਬ ਜੀ ਦੇ ਦਰਸ਼ਨਾਂ ਲਈ ਅੱਜ ਲੁਧਿਆਣਾ ਰੇਲਵੇ ਸਟੇਸ਼ਨ ਤੇ ਇਸ ਜੱਥੇ ਦੀ ਵਾਪਸੀ ਹੋਈ ਹੈ ਅਸੀਂ ਸੰਗਤਾਂ ਨੂੰ ਸੱਚਖੰਡ ਸ੍ਰੀ ਹਜੂਰ ਸਾਹਿਬ ਨਾਲ ਦੇਡ ਗੁਰਦੁਆਰਾ ਲੰਗਰ ਸਾਹਿਬ ਬਾਬਾ ਨਿਹੰਗ ਸਿੰਘ ਜੀ ਦਾ ਅਤੇ ਗੁਰਦੁਆਰਾ ਜੀ ਲੋਕਲ ਗੁਰਦੁਆਰਾ ਸਾਹਿਬ ਨਾਨਕ ਧੀਰਾ ਸਾਹਿਬ ਗੁਰਦੁਆਰਾ ਬਾਬਾ ਨਾਮਦੇਵ ਜੀ ਦੇ ਜਨਮ ਸਥਾਨ ਜੀ ਦੇ ਦਰਸ਼ਨ ਕਰਾ ਕੇ ਅਜ ਸੰਸਾਰੀਆਂ ਸੰਗਤਾਂ ਦੇ ਸਮੇਤ ਜਥਾ ਲੁਧਿਆਣਾ ਰੇਲਵੇ ਸਟੇਸ਼ਨ ਤੇ ਪਹੁੰਚਿਆ ਹੈ ਅਸੀਂ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਤੇ ਸੱਚੇ ਪਾਤਸ਼ਾਹ ਜੀ ਅਰਦਾਸ ਕਰਦੇ ਹਾਂ ਕਿ ਇਸੇ ਤਰ੍ਹਾਂ ਜੇ ਜੱਤਿਆਂ ਨੂੰ ਸਹਿਯੋਗ ਦਿਓ ਤੇ ਅੱਗੇ ਵਾਸਤੇ ਵੀ ਇਹ ਜੋ ਯਾਤਰਾ ਜਾਏਗੀ ਉਸ ਦੀਆਂ ਟਿਕਟਾਂ ਸਤੰਬਰ ਮਹੀਨੇ ਦੇ ਵਿੱਚ ਬੁਕਿੰਗ ਲੈਂਦੇ ਹਾਂ ਸੰਤਾ ਅੱਗੇ ਤੋਂ ਵੀ ਇਹ ਨੋਟ ਕਰਨ ਕਿ ਸਮੇਂ ਸਿਰ ਆਪਣੀ ਬੁਕਿੰਗ ਕਰਾਇਆ ਕਰਨ ਤਾਂ ਕਿ ਗੁਰੂ ਧਾਮ ਦੇ ਦਰਸ਼ਨ ਕਰਾਇਆ ਜਾਏ ਜਿਨ੍ਹਾਂ ਰਾਸਤੇ ਤੁਹਾਡਾ ਸਵਾਗਤ ਕੀਤਾ ਜਿੱਦਾਂ ਅੱਗੇ ਤੇ ਪਹੁੰਚ ਕੇ ਸਵਾਗਤ ਕੀਤਾ ਸੀ ਉਹਨਾਂ ਨੂੰ ਵੀ ਕਰਨ ਜਾ ਰਹੇ ਹਾਂ ਜਿਹੜੇ ਵੱਖ-ਵੱਖ ਸਟੇਸ਼ਨਾਂ ਤੇ ਜੱਥੇ ਦਾ ਸਵਾਗਤ ਲੰਗਰਾਂ ਰਾਹੀਂ ਜਾਂ ਹੋਰ ਖਾਣ ਪੀਣ ਦੀਆਂ ਚੀਜ਼ਾਂ ਰਾਹੀਂ ਚਾਹ ਰਾਹੀਂ ਪਾਣੀ ਰਾਹੀਂ ਜਿਸ ਤਰ੍ਹਾਂ ਵੀ ਜੱਥੇ ਦਾ ਬਹੁਤ ਸਹਿਯੋਗ ਹੋਇਆ ਰਸਤੇ ਵਿੱਚ ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਇਹੀ ਉਮੀਦ ਕਰਦੇ ਹਾਂ ਕਿ ਕਿਸੇ ਤਰ੍ਹਾਂ ਜੋ ਵੀ ਸੰਗਤਾਂ ਜੱਥੇ ਦੀ ਸੇਵਾ ਕਰਨੀਆਂ ਹਨ ਸਵਾਗਤ ਕਰਦੇ ਹਨ ਪਰਮਾਤਮਾ ਉਹਨਾਂ ਨੂੰ ਬਲ ਬੁੱਧੀ ਤੇ ਉਤਸ਼ਮ ਬਖਸ਼ੇ ਤੇ ਉਹਨਾਂ ਨੂੰ ਜੜਦੀਆਂ ਕਲਾ ਵਿੱਚ ਬਖਸ਼ੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ